ਸਾਂਝ ਨੇ ਪਿੰਨਾ ਫੜਿਆ, ਪਾਹੁਲ ਉਡਾਉਣ ਡਿਆ ਗੁੱਡੀ। ਪਾਹੁਲ, ਸਾਰੀ ਡੋਰ ਇਹਨੇ ਨਾ ਲਵੇਟ ਲੈਣੀ ਆ ਆਪਣੇ ਆਪ ਨੂੰ। ਗੁੱਡੀ ਫੜਾ ਮੈਨੂੰ ਤੇ ਡੋਰ ਲਵੇਟ ਤੂੰ।
ਜਾਨੂ ਲੈ ਕੇ ਆਈ ਪੇਸਟਰੀਆਂ। ਜਾਨੂ ਦੇ ਅੱਜ ਪਾਪਾ ਦਾ ਬਰਥਡੇ ਆ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਓ ਪੇਸਟਰੀਆਂ ਦੇਣ ਆਈ ਹੈ।
ਚਲੋ।
ਜਾਨੂ, ਮੁਬਾਰਕਾਂ।
ਹਾਂਜੀ, ਪਾਪਾ ਦਾ ਅੱਜ ਬਰਥਡੇ, ਜਾਨੂ ਦੇ ਪਾਪਾ ਦਾ, ਅੰਕਲ ਦਾ ਬਰਥਡੇ ਅੱਜ।
ਚਾ ਉਹਨੂੰ ਸਾਂਝ ਨੂੰ ਦਈ ਖਾਣ ਨੂੰ ਥੋੜੀ ਜਿਹੀ।
ਸਾਰਿਆਂ ਦੀ ਇੱਕ ਇੱਕ ਹੀ ਹੈ, ਸਾਰਿਆਂ ਦੀ ਵੀ ਇੱਕ ਵੱਖਰੀ ਆ ਆਂਟੀ।
ਹਾਂ, ਰੁਕੋ। ਨਹੀਂ, ਸਾਸ ਥੋੜੀ ਦੇਣੀ ਆਪਾਂ। ਏਦਾਂ ਨਹੀਂ ਖਾਣੀ।
ਬੁੱਗੀ ਚ ਪਾ ਲਓ।
ਉਹਨੂੰ ਕੋਲੀ ਚ ਪਾ ਲਓ ਵਿੱਚ।
ਚੱਲ ਏਦਾਂ ਹੈਪੀ ਬਰਥਡੇ ਕਰੀਏ।
ਆਂਟੀ, ਪਹਿਲਾਂ ਪਾਈਨਐਪਲ ਦੇ ਦੇ, ਪਹਿਲਾਂ ਦੇ ਦਿਓ। ਖਾਂਦੀ ਆ।
ਆ ਲੋ।
ਖਾਓ ਖਾਓ।
ਉਹ ਖਾ।
ਖਾਓ ਖਾਓ।
ਇੱਧਰ ਵੇਖੋ ਕੀ ਬਣ ਡਿਆ।
ਚੱਲਿਆ ਗੁੱਡੀ ਲੁੱਟਣ, ਵੇਨੇ ਆ ਲੁੱਟ ਕੇ ਲਿਆਉਂਦਾ ਕਿ ਨਹੀਂ।
ਕੱਪੜੇ ਨਹੀਂ ਗੰਦੇ ਹੋਣੇ ਚਾਹੀਦੇ।
ਚੱਲ ਚਾ।
ਉਧਰੋਂ ਕਿੱਦਾਂ ਆਊਗਾ ਹੁਣ? ਇਹ ਕਦੀ ਕਣਕ 'ਚ ਭੱਜਿਆ ਹੀ ਨਹੀਂ ਤੇ ਮੈਨੂੰ ਪਤਾ ਹੀ ਨਹੀਂ ਭੱਜਣ ਦਾ ਉਹਦੇ ਵਿੱਚ।
ਉਹ ਬੀਜ ਗਿਆ ਗੁੱਡੀ ਲੁੱਟਣਾ ਹੋਵੇ।
ਉਹਦੇ ਕੋਲ ਪੈਲੀ 'ਚ ਤੁਰਿਆ ਹੀ ਨਹੀਂ ਜਾਣ ਡਿਆ।
ਕਿੱਥੇ ਉਹ ਵੜ ਗਿਆ ਕਾ ਉਹਦੇ ਚ ਜਾ ਕੇ, ਉਹ ਉਹਦੇ ਉੱਤੇ ਚੜ ਗਏ।
ਐਵੇਂ ਹੀ ਕਿ ਲੈ ਤਾਰਾਂ ਆ ਉੱਥੇ ਬੱਤੀ ਵਾਲੀਆਂ, ਮੋਟਰ ਆ ਉੱਥੇ। ਉਹਨੂੰ ਕਹੋ ਹੁਣ ਇਧਰੋਂ ਦੀ ਆਵੀਂ, ਉਹਦੇ ਉੱਤੇ ਨਾ ਚੜੀ।
ਚੱਲ ਉਹ ਫੜ ਲਈ ਪਤੰਗ।
ਉਹਨੇ ਉਹਦੇ ਉੱਤੋਂ ਦੀ ਚੜ ਕੇ ਆਉਣਾ ਵਾ।
ਪਾਹੁਲ, ਇਹਦੇ ਵੱਟ ਦੇ ਉੱਤੋਂ ਦੀ ਆ। ਤੁਰਿਆ ਤੁਰਿਆ, ਸਿੱਧੇ ਆ ਜਾ, ਸਿੱਧਾ ਹੀ
ਜੇ ਸ਼ੂਜ਼ ਗੰਦੇ ਹੋਏ ਹੋਏ ਨਾ, ਪਜਾਮਾ ਗੰਦਾ ਹੋਇਆ,
ਆ ਜਾ, ਆ ਜਾ, ਆ ਜਾ। ਆ ਇਧਰੋਂ ਦੀ ਜਾਣਾ ਸੀ, ਉਹ ਕਿੱਥੇ ਉੱਤੇ ਚੜ ਗਿਆ ਜਾ ਕੇ।
ਉੱਥੇ ਤਾਰਾਂ ਆ ਯਾਰ।
ਉੱਥੇ ਆਹੋ ਜੋੜ ਜਾੜ ਹੋ ਸਕਦਾ।
ਆਹੋ, ਡੋਰ ਸੁੱਟਣ ਡਿਆ ਕੱਟ ਕੇ। ਜਾ ਭੱਜ ਗਿਆ।
ਡੋਰ ਨਾਲ ਹੀ ਲੈ ਆਉਣੀ ਸੀ, ਡੋਰ ਨਾਲ ਹੀ ਲੈ ਆਉਣੀ ਸੀ।
ਉਹ ਤੇ
ਚੱਲ ਆ ਜਾ ਫਿਰ। ਲਓ ਜੀ, ਮਿਸ਼ਨ ਸਕਸੈਸਫੁਲ, ਪਤੰਗ ਲੁੱਟ ਲਿਆ ਆ।
ਸੁੱਤੇ ਉੱਠੇ। ਇੱਧਰ ਵੇਖੋ, ਨਹਾਈ ਧੋਈ ਹੋਈ ਅੱਜ, ਸੋਹਣਾ ਬਣਿਆ ਅੱਜ ਮੇਰੇ ਕੋਲ।
ਉਹ ਤੇ ਵਹਿੰਦਾ ਬੜਾ ਘੂਰ ਕੇ ਆ।
ਆਹੋ,
ਪਤੰਗ ਚੰਗੀ ਵੱਡੀ ਲੁੱਟੀ।
ਪਤੰਗ ਨੂੰ ਕੰਧ ਤੋਂ ਇੱਧਰ ਕਰ।
ਪਤੰਗ ਸੁੱਟਦੇ ਇੱਧਰ ਨੂੰ।
ਆਰਾਮ ਨਾਲ। ਕੰਧ ਤੋਂ ਇੱਧਰ ਰੱਖ। ਰੱਖ ਦੇ, ਰੱਖ ਦੇ, ਰੱਖ ਦੇ, ਨਹੀਂ ਉੱਡਦੀ। ਥੱਲੇ ਰੱਖ, ਥੱਲੇ ਇੱਥੇ। ਚੱਲ ਹੁਣ ਚੜ੍ਹ ਤਾਂ। ਚੱਲ ਚੱਲ, ਆ ਜਾ ਹੁਣ ਐਨ। ਚੱਲ।
ਉਹਨੇ ਬੂਟ।
ਉੱਥੋਂ ਫੜਨਾ, ਤਲਾਵਾਂ ਤੋਂ ਫੜੀ ਦੀ ਹੈ, ਤਲਾਵਾਂ ਤੋਂ।
ਆ ਜਾ, ਆ ਜਾ ਜਲਦੀ।
ਹਾਂਜੀ, ਲੁੱਟ ਲਿਆਂਦੀ ਆ।
ਔਰ ਮਜ਼ਾ ਬੜਾ ਆਇਆ।
ਅੱਛਾ, ਪਹਿਲੀ ਅਹ, ਬੂਟ ਬਾਟ ਸਭ ਗੰਦੇ ਕਰ ਲਿਆ।
ਬੂਟ ਦੂਜੇ ਪਾ ਹੁਣ।
ਇੱਕ ਮਿੰਟ ਚ ਆਇਆ।
ਹੁਣ ਕਿੱਥੇ ਚੱਲਿਆ ਹੈਂ? ਆਸਾਨ ਹੀ ਕਿ ਮੁਸ਼ਕਲ ਹੀ?
ਆਸਾਨ ਤੇ ਮੁਸ਼ਕਿਲ ਦੋਨੋਂ।
ਦੋਨਾਂ ਹੀ।